ਦੋਸਤੋ, ਅੱਜ ਅਸੀਂ ਇੱਕ ਹੋਰ ਸਟਰੀਟ ਸਟਾਈਲ ਫੂਡ ਜਿਹੜਾ ਹੈ ਉਹ ਲੈ ਕੇ ਆਏ ਹਾਂ ਤੇ ਇਸ ਫੂਡ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਇਸ ਦੇ ਲਈ ਅੱਧੀ ਕੌਲੀ ਆਪਾਂ ਸੂਜੀ ਦੀ ਲਈ ਹੈ, ਯਾਨੀ ਦੀ ਅੱਧਾ ਕੱਪ ਸੂਜੀ ਦਾ ਆਪਾਂ ਲਿਆ। ਤੁਹਾਨੂੰ ਮੈਂ ਮੈਜ਼ਰਿੰਗ ਕੱਪ ਜਿਹੜੇ ਆ ਉਹ ਨਾਲ ਦੀ ਨਾਲ ਹੀ ਦਿਖਾ ਦਿੰਦੀ ਆ। ਸੂਜੀ ਕੋਈ ਵੀ ਹੋਵੇ, ਮੋਟੀ ਵਾਲੀ ਜਾਂ ਬਰੀਕ ਵਾਲੀ। ਇਸੇ ਹੀ ਕੱਪ ਦਾ ਅੱਧਾ ਹਿੱਸਾ, ਯਾਨੀ ਦੀ ਅੱਧਾ ਕੱਪ ਅਸੀਂ ਪਾਣੀ ਦਾ ਲਵਾਂਗੇ ਤੇ ਇਸ ਪਾਣੀ ਨੂੰ ਅਸੀਂ ਬੋਇਲ ਹੋਣ ਦੇ ਲਈ ਰੱਖ ਦਿਆਂਗੇ। ਸੂਜੀ ਦੇ ਵਿੱਚ 2 ਚਮਚ ਆਪਾਂ ਮੈਦੇ ਦੇ ਐਡ ਕਰ ਦਿਆਂਗੇ। ਮੈਦੇ ਦੀ ਜਗ੍ਹਾ ਤੁਸੀਂ ਆਟਾ ਵੀ ਐਡ ਕਰ ਸਕਦੇ ਹੋ ਤੇ ਇਹ 1 ਟੇਬਲ ਸਪੂਨ ਆ, ਮੈਂ 2 ਚਮਚ ਇੱਥੇ ਐਡ ਕੀਤੇ ਆ। ਪਾਣੀ ਸਾਡਾ ਬੋਇਲ ਹੋ ਗਿਆ ਵਾ ਤੇ ਬਿਲਕੁਲ ਬੋਇਲ, ਉਬਲਦਾ ਹੋਇਆ ਪਾਣੀ ਜਿਹੜਾ ਹੈ ਉਹ ਹੋਣਾ ਚਾਹੀਦਾ ਵਾ। ਪਹਿਲਾਂ ਦੋਨੇ ਡਰਾਈ ਚੀਜ਼ਾਂ ਨੂੰ, ਸੂਜੀ ਨੂੰ ਤੇ ਮੈਦੇ ਨੂੰ ਮਿਕਸ ਕਰ ਲਾਂਗੇ। ਮੈਦੇ ਦੀ ਜਗ੍ਹਾ ਤੁਸੀਂ ਆਟਾ ਵੀ ਯੂਜ਼ ਕਰ ਸਕਦੇ ਹੋ। ਤੇ ਆਪਾਂ ਪਾਣੀ ਸਾਰਾ ਹੀ ਇਹਦੇ ਵਿੱਚ ਪਾ ਦਿਆਂਗੇ, ਕਿਉਂਕਿ ਅਸੀਂ ਹਰ ਚੀਜ਼ ਮਿਣ ਕੇ ਯੂਜ਼ ਕਰ ਰਹੇ ਹਾਂ, ਇਸ ਕਰਕੇ ਤੁਹਾਨੂੰ ਟੈਨਸ਼ਨ ਲੈਣ ਦੀ ਕੋਈ ਜ਼ਰੂਰਤ ਨਹੀਂ। ਸਾਰਾ ਪਾਣੀ ਤੁਸੀਂ ਐਡ ਕਰ ਦਿਓ ਇਹਦੇ ਵਿੱਚ। ਤੇ ਇਹਨਾਂ ਨੂੰ ਆਪਾਂ ਪਹਿਲਾਂ ਚਮਚ ਦੇ ਨਾਲ ਮਿਕਸ ਕਰਾਂਗੇ, ਕਿਉਂਕਿ ਪਾਣੀ ਬਹੁਤ ਹੀ ਜ਼ਿਆਦਾ ਗਰਮ ਹੈ, ਉਬਲਦਾ ਹੋਇਆ ਵਾ, ਤੇ ਥੋੜਾ ਜਿਹਾ ਠੰਡਾ ਹੋ ਜਾਏਗਾ ਨਾ ਜਦੋਂ ਇਹ, ਫਿਰ ਆਪਾਂ ਇਹਨੂੰ ਹੱਥ ਦੇ ਨਾਲ ਮਿਕਸ ਕਰ ਦਾਂਗੇ। ਤੇ ਹਜੇ ਸ਼ਾਇਦ ਥੋੜਾ ਲੂਜ਼ ਵੀ ਲੱਗੂਗਾ ਤੁਹਾਨੂੰ, ਪਰ ਇਹ ਹੌਲੀ ਹੌਲੀ ਹਾਰਡ ਹੋ ਜਾਏਗਾ। ਸੂਜੀ ਜਿਹੜਾ ਹੈ ਉਹ ਪਾਣੀ ਨੂੰ ਅਬਜ਼ੌਰਬ ਕਰ ਲੇਗੀ। ਇਸ ਤਰ੍ਹਾਂ ਇਹਨੂੰ ਬਹੁਤ ਜ਼ਿਆਦਾ ਗੁੰਨਣ ਦੀ ਵੀ ਜ਼ਰੂਰਤ ਨਹੀਂ, ਬਸ ਤੁਸੀਂ ਇਹਨੂੰ ਇਕੱਠਾ ਕਰ ਦੇਣਾ ਵਾ ਤੇ ਇਸ ਦੇ ਉੱਪਰ ਗਿੱਲਾ ਕੱਪੜਾ ਦੇ ਕੇ ਇਹਨੂੰ ਅੱਧੇ ਘੰਟੇ ਦੀ ਰੈਸਟ ਦੇ ਦਿਓ। ਪੁਦੀਨੇ ਤੇ ਧਨੀਏ ਦੀ ਇੱਕ ਚਟਨੀ ਬਣਾਵਾਂਗੇ। ਧਨੀਆ ਲਿਆ, ਪੁਦੀਨਾ ਲਿਆ, ਹਰੀਆਂ ਮਿਰਚਾਂ ਦੋ ਐਡ ਕੀਤੀਆਂ ਵਾ, ਇੱਕ ਅਜਵਾਇਣ ਦਾ ਪੱਤਾ ਤੇ ਇੱਕ ਕੱਚਾ ਅੰਬ ਮੇਰੇ ਕੋਲ ਸੀਗਾ। ਜੇ ਤੁਹਾਡੇ ਕੋਲ ਹੋਵੇ ਨਾ, ਤੁਸੀਂ ਐਡ ਕਰਿਓ, ਟੇਸਟ ਬਹੁਤ ਵਧੀਆ ਹੁੰਦਾ ਵਾ। ਥੋੜਾ ਜਿਹਾ ਨਮਕ ਤੇ ਗੁੜ ਪਾ ਦਾਂਗੇ ਤੇ ਇੱਕ ਆਈਸ ਕਿਊਬ ਪਾ ਦਿਆਂਗੇ। ਇੱਕ ਗ੍ਰੀਨ ਚਟਨੀ ਜਿਹੜੀ ਆ ਉਹ ਬਣ ਕੇ ਰੈਡੀ ਹੋ ਗਈ ਆ ਤੇ ਤਕਰੀਬਨ 20 ਮਿੰਟ ਹੋ ਗਏ ਆ ਆਟਾ ਰੱਖੇ ਨੂੰ। ਤੇ ਹੁਣ ਆਪਾਂ ਇਹਨੂੰ ਪਹਿਲਾਂ ਹੱਥ ਦੇ ਨਾਲ ਥੋੜਾ ਜਿਹਾ ਇਸ ਤਰ੍ਹਾਂ ਮਸਲ ਕੇ ਸੌਫਟ ਕਰ ਲਾਂਗੇ। ਉਸ ਦੇ ਬਾਅਦ ਇਹਦਾ ਰੋਲ ਬਣਾ ਲਾਂਗੇ। ਜਾਂ ਤਾਂ ਤੁਸੀਂ ਇਸ ਤਰ੍ਹਾਂ ਹੱਥ ਦੇ ਨਾਲ ਇਹਦੇ ਪਤਲੇ ਰੋਲ ਬਣਾ ਲਓ ਦੋ, ਜਾਂ ਫਿਰ ਤੁਸੀਂ ਇਸ ਨੂੰ ਸਿੰਪਲੀ ਇਸ ਤਰ੍ਹਾਂ ਇਹਦੀਆਂ ਛੋਟੀਆਂ-ਛੋਟੀਆਂ ਲੋਈਆਂ ਜਿਹੜੀਆਂ ਏ ਉਹ ਕੱਟ ਲਓ, ਜਾਂ ਪੇੜੇ ਬਣਾ ਲਓ, ਜਾਂ ਫਿਰ ਤੁਸੀਂ ਇਸ ਤਰ੍ਹਾਂ ਪਹਿਲਾਂ ਇਹਦੇ ਪੋਰਸ਼ਨ ਜਿਹੜੇ ਆ, ਪਾਰਟ ਆ, ਉਹ ਅਲੱਗ-ਅਲੱਗ ਕਰਕੇ ਰੱਖ ਲਓ, ਫਿਰ ਉਸ ਦੇ ਬਾਅਦ ਇਹਦੇ ਪੇੜੇ ਜਿਹੜੇ ਆ ਉਹ ਕਰ ਲਓ। ਤੁਸੀਂ ਗੋਲਗੱਪੇ ਦਾ ਸਾਈਜ਼ ਕਿੱਦਾਂ ਰੱਖਣਾ ਚਾਹੁੰਦੇ ਹੋ, ਉਸ ਹਿਸਾਬ ਨਾਲ ਤੁਸੀਂ ਪੇੜਾ ਜਿਹੜਾ ਇਹ ਕਰ ਸਕਦੇ ਹੋ। ਬਹੁਤ ਹੀ ਤੁਸੀਂ ਦੇਖ ਸਕਦੇ ਹੋ, ਇਹ ਬਹੁਤ ਹੀ ਸੌਖਾ ਪ੍ਰੋਸੈਸ ਆ ਤੇ ਬੜੀ ਜਲਦੀ ਇਹ ਸਾਰੀਆਂ ਚੀਜ਼ਾਂ ਹੋ ਜਾਂਦੀਆਂ। ਫਿਰ ਇਹਦੇ ਉੱਪਰ ਮੈਂ ਸੁੱਕਾ ਆਟਾ ਜਾਂ ਮੈਦਾ ਤੁਸੀਂ ਡਸਟ ਕਰ ਦੇਣਾ ਵਾ ਤੇ ਤਾਂ ਕਿ ਇਹ ਆਪਸ ਵਿੱਚ ਪੇੜੇ ਜਿਹੜੇ ਉਹ ਚਿਪਕਣ ਨਾ। ਤੇ ਨਾਲ ਦੀ ਨਾਲ ਹੀ ਆਪਾਂ ਇਹਨਾਂ ਨੂੰ ਵੇਲ ਲੈਣਾ, ਕੋਈ ਰੈਸਟ ਨਹੀਂ ਦੇਣੀਗੀ। ਹੁਣ ਤੁਸੀਂ ਸਾਰਾ ਕੰਮ ਨਾਲ ਦੀ ਨਾਲ ਹੀ ਕਰ ਦੇਣਾ ਵਾ ਤੇ ਇਹਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਇਹਨੂੰ ਪਤਲਾ ਹੀ ਰੱਖਣਾ ਵਾ। ਜਿੰਨਾ ਪਤਲਾ ਰੱਖੋਗੇ, ਤੁਹਾਡਾ ਗੋਲਗੱਪਾ ਜਿਹੜਾ ਹੈ ਉਨਾ ਹੀ ਕ੍ਰਿਸਪੀ ਤੇ ਵਧੀਆ ਬਣੇਗਾ, ਉਨਾ ਹੀ ਵਧੀਆ ਫੁੱਲੇਗਾ। ਤੇ ਜੇ ਚਕਲੇ ਦੇ ਨਾਲ ਥੋੜਾ ਲੱਗਦਾ ਵੀ ਹੈ, ਚਿਪਕਦਾ ਵੀ ਹੈ, ਤਾਂ ਬਹੁਤ ਹੀ ਆਸਾਨੀ ਨਾਲ ਲਹਿ ਵੀ ਜਾਂਦਾ ਵਾ। ਇਸ ਤਰ੍ਹਾਂ ਆਪਾਂ ਸਾਰੇ ਗੋਲਗੱਪੇ ਜਿਹੜੇ ਆ ਉਹ ਬਣਾ ਲਾਂਗੇ। ਪਹਿਲਾਂ ਤੁਸੀਂ ਇਹਨੂੰ ਉਂਗਲ ਦੇ ਨਾਲ ਪ੍ਰੈਸ ਕਰ ਲੈਣਾ ਵਾ ਤੇ ਉਸ ਦੇ ਬਾਅਦ ਇਹਨੂੰ ਵੇਲ ਲੈਣਾ ਵਾ।
ਇਸ ਤਰ੍ਹਾਂ ਮੈਂ ਸਾਰੇ ਗੋਲ ਗੱਪੇ ਜਿਹੜੇ ਆ ਉਹ ਬਣਾ ਲੂੰਗੀ ਤੇ ਇਹਨੂੰ ਤਕਰੀਬਨ 10 ਮਿੰਟ ਦਾ ਟਾਈਮ ਮਸਾਂ ਹੀ ਲੱਗਦਾ ਵਾ ਇਸ ਪ੍ਰੋਸੈਸ ਨੂੰ। ਇੱਕ ਚੁੰਨੀ ਜਿਹੜੀ ਆ ਉਹ ਮੈਂ ਪਹਿਲਾਂ ਫਲੈਟ ਪਲੇਟਫਾਰਮ ਦੇ ਉੱਪਰ ਵਿਛਾ ਦਿੱਤੀ ਸੀ, ਉਸ ਦੇ ਉੱਪਰ ਆਪਾਂ ਗੋਲ ਗੱਪੇ ਵੇਲ ਕੇ ਰੱਖ ਦਿੱਤੇ ਆ ਤੇ ਨਾਲ ਹੀ ਆਪਾਂ ਇਹਨਾਂ ਨੂੰ ਫਰਾਈ ਕਰ ਲੈਣਾ। ਇਹ ਨਹੀਂ ਕਿ ਇਹਨਾਂ ਨੂੰ ਤੁਸੀਂ ਰੈਸਟ ਤੇ ਰੱਖਣਾ ਵਾ, ਨਾਲ ਦੀ ਨਾਲ ਹੀ ਇਹਨਾਂ ਨੂੰ ਫਰਾਈ ਕਰ ਦਿਆਂਗੇ। ਤੇਲ ਪੂਰਾ ਗਰਮ ਹੋਣਾ ਚਾਹੀਦਾ ਬਿਲਕੁਲ। ਜਿਵੇਂ ਤੇਲ ਗਰਮ ਹੋਇਆ, ਇਸ ਦੇ ਵਿੱਚ ਤੁਸੀਂ ਇਹਨੂੰ ਪਾਓ ਤੇ ਗੋਲਗੱਪਾ ਜਿਹੜਾ ਇਹ ਨਾਲ ਦੀ ਨਾਲ ਹੀ ਫੁੱਲ ਕੇ ਬਾਹਰ ਆ ਜਾਏਗਾ। ਇਹ 'ਚ ਆਪਾਂ ਕੋਈ ਇਨੋ ਜਾਂ ਬੇਕਿੰਗ ਪਾਊਡਰ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਪਾਈ ਗਈ। ਤੁਸੀਂ ਦੇਖ ਸਕਦੇ ਹੋ, ਸਿੰਪਲੀ ਦੋ ਚੀਜ਼ਾਂ ਦੇ ਨਾਲ ਆਪਾਂ ਇਹਨਾਂ ਨੂੰ ਬਣਾ ਰਹੇ ਹਾਂ। ਤੇ ਜਿਸ ਤਰ੍ਹਾਂ ਇਹਨੂੰ ਤੇਲ ਦੇ ਵਿੱਚ ਪਾਉਂਦੇ ਹੋ, ਹਲਕਾ ਜਿਹਾ ਪ੍ਰੈਸ ਕਰੋ ਤੇ ਗੋਲਗੱਪਾ ਜਿਹੜਾ ਹੈ ਉਹ ਫੁੱਲ ਕੇ ਬਾਹਰ ਆ ਗਿਆ। ਕਲਰ ਕਿਸ ਤਰ੍ਹਾਂ ਦਾ ਤੁਸੀਂ ਰੱਖਣਾ ਚਾਹੁੰਦੇ ਹੋ, ਡਾਰਕ, ਲਾਈਟ, ਇਹ ਤੁਹਾਡੇ ਤੇ ਡਿਪੈਂਡ ਕਰਦਾ। ਜਿਹੜਾ ਹਿੱਸਾ ਜਿਹੜਾ ਹੈ ਉਹ ਥੱਲੇ ਹੁੰਦਾ, ਉਹਨੂੰ ਆਪਾਂ ਪਹਿਲਾਂ ਤੇਲ ਦੇ ਵਿੱਚ ਪਾਵਾਂਗੇ। ਤੁਹਾਨੂੰ ਮੈਂ ਦਿਖਾ ਦਿੰਦੀ ਹਾਂ। ਜਿਹੜਾ ਨੀਚੇ ਹਿੱਸਾ ਹੈ ਉਹਨੂੰ ਤੁਸੀਂ ਤੇਲ ਦੇ ਵਿੱਚ ਨੀਚੇ ਹੀ ਐਡ ਕਰਨਾ ਵਾ ਤੇ ਇਸ ਤਰ੍ਹਾਂ ਇਹ ਗੋਲਗੱਪੇ ਜਿਹੜੇ ਆ ਕ੍ਰਿਸਪੀ ਕਰਾਰੇ ਬਣ ਕੇ ਰੈਡੀ ਹੋ ਜਾਣਗੇ। ਤੇ ਅੱਧੀ ਕੌਲੀ ਸੂਜੀ ਤੋਂ ਤਕਰੀਬਨ ਤੁਸੀਂ 50 ਦੇ ਕਰੀਬ ਗੋਲਗੱਪੇ ਬਣਾ ਸਕਦੇ ਹੋ ਘਰ ਦੇ ਵਿੱਚ ਹੀ, ਜਿਹੜੇ ਕਿ ਆਪਾਂ ਮਾਰਕੀਟ ਦੇ ਵਿੱਚ ਖਾਂਦੇ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਅੱਧੀ ਕੌਲੀ ਸੂਜੀ ਦੇ ਵਿੱਚ ਕਿੰਨਾ ਖਰਚਾ ਤੁਹਾਡਾ ਆਏਗਾ। ਦੋ ਆਲੂ ਇੱਥੇ ਮੈਂ ਲਏ ਆ ਬੋਇਲ ਕੀਤੇ, ਇਹਨਾਂ ਨੂੰ ਆਪਾਂ ਹੱਥ ਦੇ ਨਾਲ ਹੀ ਮੈਸ਼ ਕਰ ਲਿਆ ਤੇ ਇਹਦੇ ਵਿੱਚ ਉਬਲੇ ਹੋਏ ਛੋਲੇ, ਚਿੱਟੇ ਛੋਲੇ ਪਾ ਦਿੱਤੇ। ਇੱਥੇ ਤੁਹਾਡੇ ਕੋਲੇ ਕੋਈ ਦਾਲ ਹੋਵੇ ਨਾ, ਉਹ ਵੀ ਤੁਸੀਂ ਐਡ ਕਰ ਸਕਦੇ ਹੋ। ਫਿਰ ਇਹਦੇ ਵਿੱਚ ਤੁਸੀਂ ਆਪਣੇ ਫੇਵਰੇਟ ਮਸਾਲੇ ਐਡ ਕਰਨੇ ਆ, ਜਿਹਦੇ ਵਿੱਚ ਕਾਲਾ ਨਮਕ, ਚਿੱਟਾ ਨਮਕ, ਲਾਲ ਮਿਰਚ ਪਾਊਡਰ ਆ, ਹਲਕਾ ਜਿਹਾ ਧਨੀਆ ਪਾਊਡਰ ਆ, ਚਾਟ ਮਸਾਲਾ ਐਡ ਕੀਤਾ ਵਾ। ਤੇ ਇਸ ਦੇ ਬਾਅਦ ਮੈਂ ਇਮਲੀ ਜਿਹੜੀ ਆ, ਇਮਲੀ ਵਾਲੀ ਸੌਸ ਐਡ ਕੀਤੀ ਆ। ਤੁਸੀਂ ਚਾਹੋ ਤਾਂ ਇਮਲੀ ਦਾ ਪਾਣੀ ਵੀ ਐਡ ਕਰ ਸਕਦੇ ਹੋ। ਬਰੀਕ ਕੱਟਿਆ ਹੋਇਆ ਪਿਆਜ਼, ਟਮਾਟਰ, ਹਰੀ ਮਿਰਚ ਇਹ ਐਡ ਕਰ ਦਿਆਂਗੇ। ਤੇ ਨਾਲ ਹੀ ਧਨੀਆ ਹੋਵੇ ਤਾਂ ਉਹ ਵੀ ਜ਼ਰੂਰ ਐਡ ਕਰਿਓ। ਤੇ ਇਹ ਸਾਰੇ ਗੋਲਗੱਪੇ ਸਾਡੇ ਵਧੀਆ ਬਣੇ ਹੋਏ ਆ ਤੇ ਇਹਨਾਂ ਨੂੰ ਬਣਿਆਂ ਨੂੰ ਤਕਰੀਬਨ ਅੱਧਾ ਘੰਟਾ ਹੋ ਗਿਆ, ਪਰ ਹਜੇ ਵੀ ਇਹ ਉਨੇ ਹੀ ਕ੍ਰਿਸਪੀ ਕਰਾਰੇ ਆ। ਤੇ ਇਸ ਤਰ੍ਹਾਂ ਤੁਸੀਂ ਬਣਾ ਕੇ ਕਿਸੇ ਵੀ ਟਾਈਮ ਇਹਨਾਂ ਨੂੰ ਇੰਜੋਏ ਕਰ ਸਕਦੇ ਹੋ। ਫਿਰ ਆਪਾਂ ਇਹਨਾਂ ਨੂੰ ਫਿਲਿੰਗ ਦੇ ਵਾਸਤੇ ਉੱਪਰੋਂ ਥੋੜਾ ਜਿਹਾ ਇਸ ਤਰ੍ਹਾਂ ਸਪੇਸ ਬਣਾ ਦਿਆਂਗੇ ਤੇ ਇਸ ਦੇ ਬਾਅਦ ਇਹਦੇ ਵਿੱਚ ਜਿੰਨੀ ਤੁਸੀਂ ਚਾਹੋ ਇਹਦੀ ਫਿਲਿੰਗ ਜਿਹੜੀ ਆ ਉਹ ਰੱਖ ਸਕਦੇ ਹੋ। ਤੁਸੀਂ ਚਾਹੋ ਤਾਂ ਇਹਦੇ ਨਾਲ ਗੋਲ ਗੱਪਿਆਂ ਦਾ ਜਿਹੜਾ ਕਰਾਰਾ ਜਿਹਾ ਪਾਣੀ ਹੁੰਦਾ ਹੈ ਉਹ ਵੀ ਬਣਾ ਕੇ ਰੈਡੀ ਕਰ ਸਕਦੇ ਹੋ। ਇਸ ਦੇ ਬਾਅਦ ਇਸ ਦੇ ਉੱਪਰ ਆਪਾਂ ਐਡ ਕਰ ਦਿਆਂਗੇ ਜੀ ਠੰਡਾ ਠਾਰ ਦਹੀਂ। ਤੇ ਇਹ ਥੋੜਾ ਜਿਹਾ ਦਹੀਂ ਜਿਹੜਾ ਹੈ ਉਹ ਮਿੱਠਾ ਹੈ, ਮੈਂ ਇਸ ਦੇ ਵਿੱਚ ਥੋੜਾ ਜਿਹਾ ਮਿੱਠਾ ਐਡ ਕੀਤਾ ਹੋਇਆ ਵਾ। ਤੇ ਇਹਨੂੰ ਤੁਸੀਂ ਪਹਿਲਾਂ ਦਹੀਂ ਨੂੰ ਥੋੜਾ ਜਿਹਾ ਹਲਕਾ ਜਿਹਾ ਫੈਂਟ ਲੈਣਾ ਵਾ, ਯਾਨੀ ਕਿ ਦਹੀਂ ਨੂੰ ਥੋੜਾ ਪਤਲਾ ਕਰ ਲੈਣਾ ਵਾ। ਉਸ ਦੇ ਬਾਅਦ ਇਸ ਦੇ ਉੱਪਰ ਜਿਹੜੀ ਅਸੀਂ ਗ੍ਰੀਨ ਸੌਸ ਬਣਾਈ ਸੀ ਉਹ ਐਡ ਕਰ ਦਿਆਂਗੇ। ਹਰੀ ਚਟਨੀ ਜਿਹੜੀ ਆ ਉਹ ਜ਼ਿਆਦਾ ਤਿੱਖੀ ਨਹੀਂ ਹੈ, ਕਿਉਂਕਿ ਇੱਕ ਤਾਂ ਅਸੀਂ ਇਹਦੇ ਵਿੱਚ ਥੋੜਾ ਜਿਹਾ ਗੁੜ ਵੀ ਐਡ ਕੀਤਾ ਵਾ ਤੇ ਜਿਹੜੀਆਂ ਮਿਰਚਾਂ ਸੀ ਉਹ ਬਹੁਤ ਜ਼ਿਆਦਾ ਸਟਰੋਂਗ ਮਿਰਚਾਂ ਨਹੀਂ ਸੀਗੀਆਂ।
ਇਸ ਦੇ ਬਾਅਦ ਮੈਂ ਇਸ ਦੇ ਉੱਪਰ ਐਡ ਕਰ ਰਹੀ ਹਾਂ ਜੀ ਇਮਲੀ ਵਾਲੀ ਚਟਨੀ, ਤੇ ਇਹ ਵੀ ਹੋਮਮੇਡ ਆ। ਤੁਸੀਂ ਇਹਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਚੈੱਕ ਕਰ ਸਕਦੇ ਹੋ। ਤੇ ਇਸ ਦੇ ਵਿੱਚ ਟਮਾਟਰ ਤੇ ਪਿਆਜ਼ ਮੈਂ ਐਡ ਕੀਤੇ ਆ। ਜੇਕਰ ਤੁਹਾਡੇ ਕੋਲ ਹੋਰ ਵੀ ਕੋਈ ਸੈਲਡ ਅਵੇਲੇਬਲ ਹੋਵੇ, ਜਿਵੇਂ ਕਿ ਖੀਰਾ ਹੈ, ਉਹ ਵੀ ਤੁਸੀਂ ਇਸ 'ਤੇ ਐਡ ਕਰ ਸਕਦੇ ਹੋ। ਉੱਪਰ ਦੀ ਕੋਈ ਵੀ ਘਰ ਦੇ ਵਿੱਚ ਤੁਹਾਡੇ ਕੋਲੇ ਭੁਜੀਆ ਹੋਵੇ ਨਾ, ਆਲੂ ਭੁਜੀਆ ਜਾਂ ਖੱਟਾ ਮਿੱਠਾ ਕੋਈ ਵੀ ਹੋਵੇ, ਉਹ ਤੁਸੀਂ ਐਡ ਕਰ ਦਿਓ। ਇਹਦੇ ਨਾਲ ਇਹਦਾ ਟੇਸਟ ਬਹੁਤ ਵਧੀਆ ਆਉਂਦਾ। ਇਸ ਤਰ੍ਹਾਂ ਜਿਹੜੇ ਲੋਕ ਬਾਹਰ ਖਾਣ ਦਾ ਸ਼ੌਕੀਨੀ ਰੱਖਦੇ ਆ ਜਾਂ ਸ਼ੌਕੀਨ ਨੇ ਬਾਹਰ ਖਾਣ ਦੇ, ਉਹਨਾਂ ਨੇ ਇਸ ਨੂੰ ਖਾਧਾ ਹੋਏਗਾ ਤੇ ਬਹੁਤ ਹੀ ਟੇਸਟੀ ਬਣਦੇ ਆ। ਤੁਸੀਂ ਇੱਕ ਵਾਰ ਘਰ ਦੇ ਵਿੱਚ ਜ਼ਰੂਰ ਬਣਾਇਓ। ਉਮੀਦ ਕਰਦੀ ਹਾਂ ਜੀ ਵੀਡੀਓ ਪਸੰਦ ਆਏਗੀ। ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ।